ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Sidhu Moosewala ਦੇ ਗਾਣੇ ਵਾਲੀ ਅੰਬੋ ਜਸਵੰਤ ਕੌਰ ਕੌਣ ਸੀ, Sidhu Moosewala ਨੇ ਇਹ ਨਾਮ ਕਿਉਂ ਲਿਆ। ਉਸ ਤੋਂ ਪਹਿਲਾਂ Barota ਗਾਣੇ ਦੀਆਂ ਇਹ ਲਾਈਨਾਂ ਆਪਾਂ ਸੁਣਦੇ ਹਾਂ।
ਤੇਰੇ ਨਹੀਂ ਸੀ ਖੱਬੀ ਖਾਨ ਜੰਮਿਆ, ਹੋ ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ।
ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ, ਇਸ ਵਿੱਚ Sidhu Moosewala ਨੇ ਆਪਣੀ ਦਾਦੀ ਮਾਂ ਦੀ ਗੱਲ ਕੀਤੀ ਹੈ। ਜਸਵੰਤ ਕੌਰ Sidhu Moosewala ਦੀ ਦਾਦੀ ਦਾ ਨਾਮ ਸੀ ਤੇ ਜਸਵੰਤ ਕੌਰ ਦਾ ਪੋਤਾ Sidhu Moosewala ਸੀ, ਜਿਸ ਦਾ ਕਿ ਜ਼ਿਕਰ Sidhu Moosewala ਨੇ ਪਹਿਲਾਂ ਵੀ ਆਪਣੇ ਗਾਣੇ ਵਿੱਚ ਕੀਤਾ ਸੀ, ਜਿਵੇਂ ਕਿ ਟ੍ਰੈਂਡ ਗਾਣੇ ਵਿੱਚ ਵੀ ਦੱਸਿਆ, ਦੁਨੀਆ ਤਾਂ ਕਹਿੰਦੀ Sidhu Moosewala ਨੀ, ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ।
ਦੁਨੀਆ ਤਾਂ ਕਹਿੰਦੀ Sidhu Moosewala ਨੀ ਆ, ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ। ਪਿੰਡ
ਆਪਣੀ ਦਾਦੀ ਮਾਂ ਦਾ ਜ਼ਿਕਰ ਮੂਸੇਵਾਲਾ ਅਕਸਰ ਕਰਦਾ ਰਹਿੰਦਾ ਸੀ। ਇਹੋ ਜਿਹੀਆਂ ਹੋਰ ਨਈ ਰੋਚਕ ਜਾਣਕਾਰੀਆਂ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਹੋ ਜਿਹੇ ਨਵੇਂ-ਨਵੇਂ ਤੱਥ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਇਜਾਜ਼ਤ।